ਫਰੀਦਾ ਸੁੱਤਿਆ, ਤੇਰਾ ਦਾੜ੍ਹੀ ਆਇਆ ਬੂਰ, ਓਏ ਅੱਗਾ ਨੇੜੇ ਰਹਿ ਗਿਆ ਈ ਤੇ ਪਿੱਛਾ
ਰਹਿ ਗਿਆ ਦੂਰ। ਵਾਹ ਜੀ ਵਾਹ।
ਉੱਠ ਫਰੀਦਾ ਸੁੱਤਿਆ, ਉੱਠ ਫਰੀਦਾ ਸੁੱਤਿਆ, ਹਾਂ, ਕਾਲੇ ਤੇਰੇ ਕੱਪੜੇ, ਫਰੀਦਾ ਕਾਲਾ ਤੇਰਾ ਵੇਸ, ਗੁਨਾਹੀਂ ਭਰਿਆ ਤੂੰ ਫਿਰੇਂ, ਤੈਨੂੰ ਲੋਕ ਕਹਿਣ
ਦਰਵੇਸ਼।
ਰੋਟੀ ਤੇਰੀ ਕਾਠ ਦੀ ਤੇ ਲਾਵਣ ਤੇਰਾ ਬੁੱਕ, ਵੇਖ ਪਰਾਈ ਝੂਪੜੀ ਤੇ ਇਕੱਠੇ ਸਹਿਣਗੇ ਦੁੱਖ।
ਵਾਹ ਜੀ।
ਵੇਖੀਂ ਨਾ ਬੇਟੀ ਕਿ ਫਰੀਦ ਜਿਹੜਾ ਉਹ ਸਿਲਸਿਲਾ ਗੰਜ ਸ਼ੱਕਰ ਦਾ ਆਇਆ ਹੋਇਆ ਹੈ ਨਾ, ਉਹ ਦਰਵੇਸ਼ੀਆਂ ਨੂੰ, ਉਹ ਫਕੀਰੀਆਂ ਨੂੰ। ਜਿਸ ਵਕਤ ਮੇਰਾ ਇਹ ਸ਼ਾਗਿਰਦ ਹੋਇਆ ਨਾ, ਅੱਜ ਮੈਂ ਗੱਲ ਕਰਦਾ ਪਿਆ, ਉਸ ਵਕਤ ਇਹਨੂੰ ਨਹੀਂ ਪਤਾ ਲੱਗਿਆ। ਅੱਛਾ। ਕਿ ਸ਼ਾਗਿਰਦੀ, ਉਸਤਾਦੀ ਸ਼ਾਗਿਰਦੀ ਉਹ ਹੁੰਦੀ ਹੈ, ਜ਼ਬਾਨ ਦਾ ਕੌਲ ਦਿੱਤਾ ਹੋਇਆ ਹੁੰਦਾ ਹੈ। ਉਹ ਕੋ ਮੈਂ ਥੋੜਾ ਜਿਹਾ ਕੌਲ ਦੇਣਾ ਸੀ ਜ਼ਬਾਨ ਦਾ, ਉਹ ਲੋਹਾ ਐਸ ਵਕਤ ਨੂੰ ਮਾਲੂਮ ਨਹੀਂ। ਲੋਹਾ ਮੈਂ ਗਰਮ ਕੀਤਾ, ਸ਼ਾਗਿਰਦ ਮੇਰੇ ਬਣਨ ਵਾਸਤੇ ਦੋ ਆਏ। ਅੱਛਾ। ਹਾਂ, ਇੱਕ ਹੋਰ ਵੀ ਆਏ। ਜਿਸ ਵਕਤ ਉਹ ਮੈਂ ਜ਼ਬਾਨ ਨਾਲ ਚੱਟਣਾ ਸੀ ਤੇ ਚੱਟ ਕੇ ਤੇ ਫੇਰ ਜ਼ਬਾਨ ਦਾ ਕੌਲ ਦੇਣਾ ਸੀ ਕਿ ਤੂੰ ਬੇਟਾ ਮੇਰਾ ਸ਼ਾਗਿਰਦ ਹੈ। ਜਿਸ ਵਕਤ ਮੈਂ ਉਹ ਆਪਣੀ ਜ਼ਬਾਨ ਨਾਲ ਲਾਇਆ ਤੇ ਮੈਂ ਕੀਤਾ ਕਿ ਬੇਟਾ ਆਪ ਵੀ ਲਾ ਸਕੇਂਗਾ? ਇਹਨੇ ਕੀਤਾ ਜੀ ਲਾ ਲਵਾਂਗਾ, ਬਸ ਮੁਹੱਬਤ ਤੇਰਾ ਇਹ ਤਾਂ ਹੀ ਮੈਂ ਦੇਖਣਾ ਸੀ, ਮੈਂ ਹੋਰ ਕੁਛ ਨਹੀਂ।
ਗੱਲ ਤਾਂ ਇਹੀ ਹੈ।
ਅਕੀਦਾ ਤੇ ਅਕੀਦਾ।
ਵਿਸ਼ਵਾਸ।
ਉਹ ਦੂਆ ਤਾਂ ਉਂਝ ਹੀ ਡਰ ਤੇ ਉਹ ਉਹਨੇ ਕੀਤਾ ਕਿ ਇਹ ਮੇਰੀ ਜ਼ਬਾਨ ਸਾੜੂ ਏ।
ਪਰਤਿਆਇਆ ਸੀ, ਪਰਤਿਆਇਆ ਸੀ।
ਇਹ ਕਿੱਥੇ ਹੋਇਆ ਸੀ ਕੰਮ ਜੀ?
ਇਹ ਉੱਥੇ ਜੀ, ਸਰੀ।
ਅੱਛਾ।
14 ਚ ਬਣੇ ਸੀ।
ਤੇ ਮੈਂ ਕੀਤਾ, ਬੇਟਾ, ਇਹ ਜ਼ਬਾਨ ਹੈ ਸੱਚੀ।
ਭਾਈ ਜੀ, ਕਲੀਮ ਸਾਹਿਬ ਆ ਗਿਆ।
ਹਾਂ, ਹਾਂ।
ਕੋਈ ਨਹੀਂ, ਕੋਈ।
ਇਹ ਜ਼ਬਾਨ ਹੈ ਸੱਚੀ, ਅੱਗ, ਦੋਜ਼ਖ ਦੀ ਭਾਹ ਹੈ। ਇਹ ਜ਼ਬਾਨ ਤੇ ਇਹ ਤਾਂ ਅੱਗ ਹੈ, ਤੇ ਜਿਹੜੀ ਦੋਜ਼ਖ ਦੀ ਭਾਹ ਹੈ, ਉਹ ਵੀ ਤਾਂ ਅੱਗ ਹੀ ਹੈ।
ਵਾਹ ਜੀ।
ਤੇ ਉਸ ਨੂੰ ਠਾਰਨਾ ਇਨਸਾਨ ਨਹੀਂ, ਸੱਚਾ ਹੋਵੇ ਗਾ ਤਾਂ ਠਰੇ।
ਠਰੇ, ਬਿਲਕੁਲ।
ਸਹੀ ਗੱਲ ਹੈ।
ਉਹ ਇਸੇ ਲਈ ਮੈਂ ਕਲਾਮ ਵੀ ਲਿਖਿਆ ਹੋਇਆ ਨਾ, ਔਖੇ ਪੈਂਡੇ ਲੰਮੀਆਂ ਰਾਹਵਾਂ ਇਸ਼ਕ ਦੀਆਂ, ਦਰਦ ਜਿਗਰ ਤੇ ਸਖਤ ਸਜ਼ਾਵਾਂ ਕਿਉਂ ਸਜ਼ਾ ਨਾਲ ਏ ਕੁਛ।
ਇਸ਼ਕ ਦੀਆਂ।
ਕਰ ਮਜ਼ਦੂਰੀ ਤੇ ਖਾ ਚੂਰੀ, ਜੇ ਮਜ਼ਦੂਰੀ ਕਰੇਂਗਾ ਤੇ ਚੂਰੀ ਮਿਲੇਗੀ।
ਬਿਲਕੁਲ।
ਜੇ ਮਜ਼ਦੂਰੀ ਨਹੀਂ ਕਰੇਂਗਾ ਤੇ ਚੂਰੀ ਕਿੱਥੋਂ ਮਿਲੇਗੀ?
تے ਰੱਬ ਨੀਤਾਂ ਦਾ ਬਾਗ ਲਾਂਦਾ ਹੈ। ਉਹ ਹਜ਼ਰਤ ਬਾਬਾ ਬੁੱਲ੍ਹੇ ਸ਼ਾਹ ਫਰਮਾਇਆ, ਜੇ ਰੱਬ ਮਿਲਦਾ ਹੀ ਨਹਾਤਿਆਂ ਧੋਤਿਆਂ, ਤੇ ਮਿਲਦਾ ਮੱਛੀਆਂ ਕੁੰਮਿਆਂ ਨੂੰ।
ਹਾਏ ਹਾਏ।
ਜੇ ਰੱਬ ਮਿਲਦਾ ਮੋਹਨ ਮੁਨਾਇਆਂ, ਤਾਂ ਮਿਲਦਾ ਭੇਡਾਂ ਸੱਸੀਆਂ ਨੂੰ।
ਹਾਂ ਹਾਂ।
ਜੇ ਰੱਬ ਮਿਲਦਾ ਜੱਤੀਆਂ ਸੱਤੀਆਂ, ਤਾਂ ਮਿਲਦਾ ਦਾਂਦਾਂ ਵੱਛੀਆਂ ਨੂੰ।
ਹਾਂ।
ਜੇ ਰੱਬ ਮਿਲਦਾ ਮੰਦਰ ਮਸੀਤੀ, ਤਾਂ ਮਿਲਦਾ ਚਾਮ ਚਿੜਠੀਆਂ ਨੂੰ, ਕਿ ਸਾਰੀ ਰਾਤ ਲਟਕੀਆਂ ਰਹਿੰਦੀਆਂ। ਜੇ ਮਿਲਦਾ ਮੰਦਰ ਮਸੀਤੀ, ਤਾਂ ਮਿਲਦਾ ਚਾਮ ਚਿੜਠੀਆਂ ਨੂੰ, ਪਰ ਬੁੱਲ੍ਹੇ ਸ਼ਾਹ ਰੱਬ ਉਹਨਾਂ ਨੂੰ ਮਿਲਦਾ
ਨੀਤਾਂ ਜਿਨ੍ਹਾਂ ਦੀਆਂ ਅੱਛੀਆਂ ਹੋਣ।
ਸਿਰਫ ਰੱਬ ਤੇ ਇੱਕ ਵੇਖ ਰਿਹਾ ਹੈ ਤੇ ਨੀਅਤ ਨੂੰ ਵੇਖ ਰਿਹਾ ਹੈ। ਇਨਸਾਨ ਨੂੰ ਨਹੀਂ ਵੇਖਦਾ, ਉਹਦੀ ਨੀਅਤ ਨੂੰ ਵੇਖਦਾ ਹੈ ਕਿ ਇਹਦੀ ਕਿਆ ਨੀਅਤ ਹੈ।
ਸੱਚੀ ਗੱਲ ਹੈ।
ਉਹ ਸਰਕਾਰ ਨੇ ਲਿਖਿਆ ਹੈ, ਚੱਲ ਬੁੱਲ੍ਹਿਆ ਚੱਲ ਉੱਥੇ ਚੱਲੀਏ ਜਿੱਥੇ ਹੋਵਣ ਸਾਰੇ ਅਕਲ ਦੇ ਅੰਨ੍ਹੇ।
ਵਾਹ ਜੀ।
ਨਾ ਕੋਈ ਤੇਰੀ ਜ਼ਾਤ ਪਛਾਣੇ ਓਏ, ਨਾ ਕੋਈ ਤੈਨੂੰ
ਮੰਨੇ। ਵਾਹ ਜੀ।
ਮਨਾਵਣ ਵਾਸਤੇ ਨਹੀਂ ਆਉਂਦਾ, ਮੰਨੇ ਕਿਉਂ ਕਿ ਵੇਖੇਗਾ ਕੁਛ ਵੀ ਨਹੀਂ। ਤੇ ਜੇ ਅਕੀਦਾ ਹੈ ਤਾਂ ਸਭ ਕੁਛ। ਉਹ ਹਜ਼ਰਤ ਬਾਬਾ ਬੁੱਲ੍ਹੇ ਸ਼ਾਹ ਫਰਮਾਇਆ, ਬੰਸੀ ਕਾਹਨ ਅਚਰਚ ਵਜਾਈ, ਬੰਸੀ ਕਾਹਨ ਅਚਰਚ ਵਜਾਈ, ਬੰਸੀ ਵਾਲਿਆ ਚਾਕਾ ਰਾਂਝਾ, ਤੇਰਾ ਸੁਰ ਹੈ ਸਭ ਨਾਲ ਸਾਂਝਾ, ਤੇਰੀਆਂ ਮੌਜਾਂ ਸਾਡਾ ਮਾਂਝਾ, ਸਾਡੀ ਸੁਰ ਤੈਂ ਆਪ ਮਿਲਾਈ, ਬੰਸੀ ਕਾਹਨ ਅਚਰਚ ਵਜਾਈ। ਬੰਸੀ ਸਭ ਕੋਈ ਸੁਣੇ ਸੁਣਾਵੇ, ਅਰਥ ਇਸ ਕਾ ਕੋਈ ਵਿਰਲਾ ਪਾਵੇ, ਜੋ ਕੋਈ ਅਨਹਦ ਕੀ ਸੁਰ ਪਾਵੇ, ਹਾਂ, ਸੋ ਬੰਸੀ ਕਾ ਸੌਦਾਈ, ਬੰਸੀ ਕਾਹਨ ਅਚਰਚ ਵਜਾਈ।
ਵਾਹ ਜੀ।
ਬੁੱਲ੍ਹਾ ਮੁਝ ਪਏ ਤਕਰਾਰ, ਉਹ ਬੂਹੇ ਆਣ ਖਲੋਤੇ ਨੀ ਯਾਰ, ਰੱਖੀਂ ਕਲਮੇ ਨਾਲ ਬਿਹਾਰ, ਤੇਰੀ ਹਜ਼ਰਤ ਭਰੇ ਗਵਾਹੀ, ਬੰਸੀ ਕਾਹਨ ਅਚਰਚ ਵਜਾਈ।
ਵਾਹ ਜੀ ਵਾਹ।